ਤੇ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਪੀ ਲਿਆ ਆ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਜਦ ਤੱਕ ਸਾਥੀਆਂ ਦੀ ਰਿਹਾਈ ਨਹੀਂ ਹੁੰਦੀ ਮੈਂ ਪਾਣੀ ਨਹੀਂ ਪੀਵਾਂਗਾ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਜੋ ਸਾਥੀ ਸੀਗੇ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ। ਤੜਕਸਾਰ ਚਾਰ ਵਜੇ ਰਿਹਾਈ ਕੀਤੀ ਗਈ। ਸਰਬਣ ਸਿੰਘ ਪੰਧੇਰ ਉਹਨਾਂ ਨੂੰ ਵੀ ਛੱਡ ਦਿੱਤਾ ਗਿਆ ਤੇ ਨਾਲ ਦੇ ਜੋ ਸਾਥੀ ਹੋਰ ਸੀਗੇ ਕਾਕਾ ਕੋਟਲਾ ਸਮੇਤ ਅਭਿਮਨਿਊ ਕੋਹਾੜ, ਉਸ ਨੂੰ ਵੀ ਛੱਡ ਦਿੱਤਾ ਗਿਆ। ਹਰਦੋ ਝੰਡੇ ਉਸ ਨੂੰ ਵੀ ਜਿਹੜਾ ਛੱਡ ਦਿੱਤਾ ਗਿਆ। ਤਾਂ ਸਾਰੇ ਤਮਾਮ ਸਾਰੇ ਕਿਸਾਨ ਆਗੂ ਛੱਡਣ ਦੇ ਬਾਅਦ ਜਿਹੜਾ ਹੁਣ ਪਾਣੀ ਪੀ ਲਿਆ ਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ। ਸੌ ਦਿਨ ਤੋਂ ਵੱਧ ਹੋ ਚੁੱਕੇ ਮਰਨ ਵਰਤ ਲਗਾਤਾਰ ਉਹਨਾਂ ਦਾ ਜਾਰੀ ਹੈ ਤੇ ਪਾਰਕ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕੀਤਾ ਹੋਇਆ ਵਾ, ਉੱਥੇ ਪੁਲਿਸ ਹਿਰਾਸਤ ਦੇ ਵਿੱਚ ਨੇ ਜਗਜੀਤ ਸਿੰਘ ਡੱਲੇਵਾਲ। ਹਾਲਾਂਕਿ ਬੀਤੇ ਕੱਲ ਜਦੋਂ ਪਟੀਸ਼ਨ ਜਿਹੜੀ ਆ ਪਾਈ ਗਈ ਤਾਂ ਉਸ ਵੇਲੇ ਸੁਣਵਾਈ ਵੀ ਹੁੰਦੀ ਆ ਹਾਈ ਕੋਰਟ ਦੇ ਵਿੱਚ, ਤਾਂ ਹਾਈ ਕੋਰਟ ਨੇ ਵੀ ਕਿਹਾ ਕਿ ਉਹ ਕੋਈ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਨਹੀਂ ਹਨ ਜਗਜੀਤ ਸਿੰਘ ਡੱਲੇਵਾਲ। ਤਾਂ ਅਜਿਹਾ ਕਹਿੰਦੇ ਹੋਏ ਅਜਿਹਾ ਜਿਹੜਾ ਆ ਜਿਹੜਾ ਹਾਈ ਕੋਰਟ ਦੇ ਵੱਲੋਂ ਜਿਹੜਾ ਕਿਹਾ ਗਿਆ ਹੈਗਾ। ਤਾਂ ਉਸ ਤੋਂ ਬਾਅਦ ਹੁਣ ਗੱਲ ਕਰ ਲਈਏ, ਲਗਾਤਾਰ ਜਗਜੀਤ ਸਿੰਘ ਡੱਲੇਵਾਲ ਹੁਣੀ ਕਿਹਾ ਸੀਗਾ ਕਿ ਭਾਈ ਜਦੋਂ ਤੱਕ ਮੇਰੇ ਸਾਥੀਆਂ ਨੂੰ ਰਿਹਾਅ ਨਹੀਂ ਕਰ ਦਿੱਤਾ ਜਾਂਦਾ ਮੈਂ ਪਾਣੀ ਦੀ ਇੱਕ ਘੁੱਟ ਵੀ ਅੰਦਰ ਨਹੀਂ ਲੰਘਾਵਾਂਗਾ। ਤਾਂ ਉੱਨੀ ਤਰੀਕ ਦਾ ਜਿਹੜਾ ਆ ਉਹ ਡਿਟੇਨ ਕੀਤਾ ਗਿਆ ਸੀ ਕਿਸਾਨ ਆਗੂਆਂ ਨੂੰ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਜਿਹੜਾ ਆ ਉਹ ਉਹਨਾਂ ਨੇ ਪਾਣੀ ਪੀ ਲਿਆ, ਕਿਉਂਕਿ ਉੱਨੀ ਤਰੀਕ ਤੋਂ ਬਾਅਦ ਉਹਨਾਂ ਨੇ ਪਾਣੀ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਸੀਗਾ ਤੇ ਹੋਰ ਮੈਡੀਕਲ ਸੁਵਿਧਾਵਾਂ ਲੈਣੀਆਂ ਬੰਦ ਕਰ ਦਿੱਤੀਆਂ ਸਨ। ਪਰ ਅੱਜ ਰਾਹਤ ਦੀ ਖਬਰ ਹੈ ਕਿ ਉਹਨਾਂ ਦੇ ਵੱਲੋਂ ਪਾਣੀ ਜਿਹੜਾ ਉਹ ਪੀ ਲਿਆ।